ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਝਾੜੂ ਲਗਾਉਣ ਤੋਂ ਪਹਿਲਾਂ, ਝਾੜੂ ਲਾਉਣ ਤੋਂ 10 ਮਿੰਟ ਪਹਿਲਾਂ ਇਹ ਕੰਮ ਜ਼ਰੂਰ ਕਰ ਲਓ। ਜੀਵਨ ਦੇ ਵਿੱਚ ਕਦੇ ਵੀ ਦੁਬਾਰਾ ਪੈਸੇ ਦੀ ਕਮੀ ਨਹੀਂ ਹੋਵੇਗੀ। ਅਤੇ ਸੰਗਤ ਜੀ, ਵੀਡੀਓ ਦੇ ਵਿੱਚ ਦੱਸਿਆ ਗਿਆ ਹੈ ਕਿ ਜੇ ਸੁਪਨੇ ਵਿੱਚ ਝਾੜੂ ਦਿਖਾਈ ਦੇਵੇ ਤਾਂ ਇਸ ਦਾ ਕੀ ਕਾਰਨ ਹੁੰਦਾ ਹੈ। ਝਾੜੂ ਬਾਰੇ ਹੋਰ ਵੀ ਕੁਝ ਗੱਲਾਂ ਬਹੁਤ ਜੋ ਕੀਮਤੀ ਹਨ, ਉਹ ਦੱਸੀਆਂ ਗਈਆਂ ਹਨ, ਜੋ ਕਿ ਆਪਣੇ ਅੱਜ ਦੀ ਵੀਡੀਓ ਦੇ ਵਿੱਚ ਜੋ ਕਿ ਆਪਣੇ ਲਈ ਸੰਗਤ ਜੀ ਬਹੁਤ ਹੀ ਜ਼ਿਆਦਾ ਫਾਇਦੇਮੰਦ ਹਨ। ਉਹ ਇਹ ਹਨ ਕਿ ਆਪਾਂ ਜੋ ਗੱਲਾਂ ਜੋ ਸਮਾਜ ਦੇ ਵਿੱਚ ਚੱਲ ਰਹੀਆਂ ਹਨ, ਅੱਜ ਦੀ ਵੀਡੀਓ ਦੇ ਵਿੱਚ ਇਹ ਦੱਸਾਂਗੇ। ਗੁਰਮਤਿ ਦੇ ਅਨੁਸਾਰ ਝਾੜੂ ਲਾਉਣ ਤੋਂ ਪਹਿਲਾਂ ਐਸਾ ਕਿਹੜਾ ਕੰਮ ਕੀਤਾ ਜਾਵੇ ਜਿਸ ਦੇ ਨਾਲ ਸੁੱਖ ਹੀ ਸੁੱਖ ਸੰਗਤ ਜੀ ਆ ਜਾਣ। ਤਾਂ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ, ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਜ਼ਰੂਰ ਲਿਖ ਦਿਓ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਝਾੜੂ ਦੇ ਬਾਰੇ ਜੋ ਸਮਾਜਿਕ ਗੱਲਾਂ ਨੇ ਉਹ ਪਹਿਲਾਂ ਕਰਦੇ ਹਾਂ। ਸੰਗਤ ਜੀ, ਆਪਾਂ ਸਾਰੇ ਹੀ ਜਾਣਦੇ ਹਾਂ ਕਿ ਹਰੇਕ ਚੀਜ਼ ਦਾ ਚੰਗਾ ਜਾਂ ਮਾੜਾ ਪ੍ਰਭਾਵ ਸਾਡੀ ਜ਼ਿੰਦਗੀ ਤੇ ਜ਼ਰੂਰ ਪੈਂਦਾ ਹੈ। ਐਵੇਂ ਦੀ ਹੀ ਇੱਕ ਚੀਜ਼ ਹੈ ਝਾੜੂ, ਜੋ ਕਿ ਗੰਦਗੀ ਨੂੰ ਬਾਹਰ ਕੱਢਣ ਦੇ ਲਈ ਸਾਡੀ ਮਦਦ ਕਰਦਾ ਹੈ। ਪਰ ਕਈ ਲੋਕ ਇਸ ਨੂੰ ਆਪਣੇ ਪੂਜਣ ਵਾਲੇ ਗੁਰੂ ਦੀ ਪ੍ਰਤੀਕ ਵੀ ਮੰਨਦੇ ਹਨ। ਉਹ ਕਹਿੰਦੇ ਨੇ ਕਿ ਜੇ ਆਪਾਂ ਕੁਝ ਨਿਯਮਾਂ ਦੀ ਪਾਲਣਾ ਕਰਾਂਗੇ ਤਾਂ ਘਰ ਦੇ ਵਿੱਚ ਹਰੇਕ ਸੁੱਖ ਦਾ ਵਾਸ ਹੋ ਜਾਂਦਾ ਹੈ। ਪਰ ਉਹਨਾਂ ਲੋਕਾਂ ਦਾ ਇਹ ਵੀ ਮੰਨਣਾ ਹੈ ਕਿ ਜੇ ਅਸੀਂ ਕੁਝ ਗਲਤੀਆਂ ਕਰਦੇ ਹਾਂ ਤਾਂ ਸਾਡੇ ਘਰ ਦੇ ਵਿੱਚ ਦਲਿੱਦਰ ਆ ਜਾਂਦਾ ਹੈ। ਜਾਣਦੇ ਹਾਂ ਸੰਗਤ ਜੀ ਹੁਣ ਕੁਝ ਨਿਯਮ ਤੇ ਮਾਨਵਤਾ ਕਿ ਸ਼ਾਮ ਨੂੰ ਕਦੇ ਵੀ ਝਾੜੂ ਨਹੀਂ ਲਗਾਉਣਾ ਚਾਹੀਦਾ, ਇਸ ਲਈ ਦਲਿੱਦਰ ਆਉਂਦਾ ਹੈ। ਪਰ ਇੱਥੇ ਇਹ ਵੀ ਕਿਹਾ ਜਾਂਦਾ ਹੈ ਕਿ ਜੇ ਕਿਸੇ ਕਾਰਨ ਕਰਕੇ ਸ਼ਾਮ ਨੂੰ ਝਾੜੂ ਲਾਉਣਾ ਵੀ ਪੈ ਜਾਵੇ ਤਾਂ ਜੋ ਕੂੜਾ ਜਾਂ ਕੂੜੇ ਦੀ ਮਿੱਟੀ ਦੇ ਵਿੱਚ ਤੁਹਾਡੇ ਘਰੋਂ ਜੋ ਮਿੱਟੀ ਨਿਕਲਦੀ ਹੈ, ਉਸ ਨੂੰ ਕਿਸੇ ਭਾਂਡੇ ਜਾਂ ਲਿਫਾਫੇ ਦੇ ਵਿੱਚ ਪਾ ਕੇ ਰੱਖ ਲਓ ਅਤੇ ਸਵੇਰੇ ਹੀ ਉਸ ਨੂੰ ਬਾਹਰ ਸੁੱਟੋ। ਕਿਹਾ ਜਾਂਦਾ ਹੈ ਕਿ ਝਾੜੂ ਨੂੰ ਹਮੇਸ਼ਾ ਰਸੋਈ ਤੋਂ ਦੂਰ ਹੀ ਰੱਖੋ। ਇਸ ਦੇ ਪਿੱਛੇ ਇਹ ਕਾਰਨ ਮੰਨਿਆ ਜਾਂਦਾ ਹੈ ਕਿ ਇਹ ਰਿਜ਼ਕ ਦੇ ਵਿੱਚ ਘਾਟਾ ਲੈ ਕੇ ਆਉਂਦਾ ਹੈ, ਕਿਉਂਕਿ ਝਾੜੂ ਪੋਚੇ ਦਾ ਨਾਤਾ ਗੰਦਗੀ ਨਾਲ ਹੁੰਦਾ ਹੈ। ਇਸ ਲਈ ਇਸ ਤਰ੍ਹਾਂ ਘਰ ਦੇ ਜੀਆਂ ਦੀ ਸਿਹਤ 'ਤੇ ਮਾੜਾ ਅਸਰ ਪੈਂਦਾ ਹੈ। ਇਸ ਕਰਕੇ ਘਰ ਦੇ ਰਿਜ਼ਕ ਦੇ ਵਿੱਚ ਵਾਧੇ ਦੇ ਲਈ ਝਾੜੂ ਨੂੰ ਹਮੇਸ਼ਾ ਰਸੋਈ ਤੋਂ ਦੂਰ ਹੀ ਰੱਖੋ। ਕਿਹਾ ਜਾਂਦਾ ਹੈ ਕਿ ਝਾੜੂ ਨੂੰ ਕਦੇ ਵੀ ਸਾਹਮਣੇ ਨਾ ਰੱਖੋ, ਹਮੇਸ਼ਾ ਝਾੜੂ ਨੂੰ ਕਿਸੇ ਉੱਚੀ ਜਗ੍ਹਾ 'ਤੇ ਲੁਕੋ ਕੇ ਹੀ ਰੱਖੋ। ਸਮਾਜਿਕ ਮਾਨਤਾਵਾਂ ਦੇ ਅਨੁਸਾਰ ਝਾੜੂ ਨੂੰ ਸਾਹਮਣੇ ਰੱਖਣ ਦੇ ਨਾਲ ਘਰ ਦੇ ਵਿੱਚ ਦਲਿੱਦਰ ਦਾ ਪਸਾਰਾ ਹੁੰਦਾ ਹੈ, ਪਰ ਵਿਗਿਆਨਿਕ ਮਾਨਤਾਵਾਂ ਦੇ ਅਨੁਸਾਰ ਇਸ ਤਰ੍ਹਾਂ ਕਰਨ ਦੇ ਨਾਲ ਝਾੜੂ ਨਾਲ ਲੱਗੇ ਹੋਏ ਬੈਕਟੀਰੀਆ, ਗੰਦਗੀ ਘਰ ਦੇ ਵਿੱਚ ਫੈਲਦੀ ਹੈ। ਜਦੋਂ ਆਪਾਂ ਝਾੜੂ ਨੂੰ ਖੁੱਲ੍ਹੇ ਦੇ ਵਿੱਚ ਜਾਂ ਫਿਰ ਸਾਹਮਣੇ ਰੱਖ ਦਿੰਦੇ ਹਾਂ ਤਾਂ ਫਿਰ ਲੰਘਦੇ ਆਉਂਦੇ ਸਾਡੇ ਪੈਰਾਂ ਨੂੰ ਵੀ ਝਾੜੂ ਲੱਗ ਸਕਦਾ ਹੈ, ਜਿਸ ਕਾਰਨ ਝਾੜੂ ਉੱਪਰ ਲੱਗੇ ਹੋਏ ਬੈਕਟੀਰੀਆ ਸਾਡੇ ਘਰ ਦੇ ਜੀਆਂ ਦੇ ਸਰੀਰ 'ਤੇ ਲੱਗ ਜਾਣ ਦੇ ਕਾਰਨ ਸਾਨੂੰ ਬਿਮਾਰੀਆਂ ਵੀ ਲੱਗ ਸਕਦੀਆਂ ਹਨ, ਜਿਸ ਨਾਲ ਉਹਨਾਂ ਦੇ ਬਿਮਾਰ ਦੇ ਹੋਣ ਦਾ ਖਤਰਾ ਵੱਧ ਜਾਂਦਾ ਹੈ ਅਤੇ ਉਹ ਬਿਮਾਰੀਆਂ ਦੇ ਸ਼ਿਕਾਰ ਹੋ ਜਾਂਦੇ ਹਨ। ਸਮਾਜਿਕ ਮਾਨਤਾਵਾਂ ਦੇ ਅਨੁਸਾਰ ਕਦੇ ਵੀ ਝਾੜੂ ਨੂੰ ਖੜ੍ਹਾ ਕਰਕੇ ਨਹੀਂ ਰੱਖਣਾ ਚਾਹੀਦਾ। ਇਹ ਸਾਡੇ ਘਰ ਦੀਆਂ ਬਜ਼ੁਰਗਾਂ ਬੀਬੀਆਂ ਤੋਂ ਸੁਣਿਆ ਹੀ ਹੋਵੇਗਾ ਕਿ ਇਹ ਗੱਲ, ਝਾੜੂ ਬੁੱਕਰ ਨੂੰ ਖੜ੍ਹਾ ਕਰਕੇ ਨਾ ਰੱਖੋ ਜਾਂ ਫਿਰ ਟੁੱਟਿਆ ਹੋਇਆ ਮਾਂਜਾ ਜਾਂ ਝਾੜੂ ਕਦੇ ਵੀ ਘਰ ਵਿੱਚ ਨਾ ਰੱਖੋ, ਜਿਸ ਨਾਲ ਮੁਸੀਬਤਾਂ ਆਉਂਦੀਆਂ ਹਨ। ਸਮਾਜਿਕ ਮਾਨਤਾਵਾਂ ਇਹ ਵੀ ਕਹਿੰਦੀਆਂ ਹਨ ਕਿ ਜਿਵੇਂ ਆਪਾਂ ਝਾੜੂ ਨੂੰ ਪੈਰ ਨਾਲ ਇੱਧਰ ਜਾਂ ਉੱਧਰ ਸੁੱਟਦੇ ਹਾਂ, ਇਹ ਕੰਮ ਵੀ ਕਦੇ ਨਹੀਂ ਕਰਨਾ ਚਾਹੀਦਾ। ਝਾੜੂ ਨੂੰ ਪੈਰ ਨਾ ਲਗਾਓ। ਸੰਗਤ ਜੀ, ਹੁਣ ਅਸੀਂ ਜਾਣਦੇ ਹਾਂ ਕਿ ਝਾੜੂ ਲਗਾਉਣ ਤੋਂ 10 ਮਿੰਟ ਪਹਿਲਾਂ ਕਿਹੜਾ ਕੰਮ ਕਰਨਾ ਚਾਹੀਦਾ ਹੈ, ਜਿਸ ਨਾਲ ਕਦੇ ਵੀ ਪੈਸੇ ਦੀ ਕਮੀ ਨਹੀਂ ਆਉਂਦੀ, ਭਾਵੇਂ ਤੁਸੀਂ ਇਸ਼ਨਾਨ ਕੀਤਾ ਹੈ ਜਾਂ ਫਿਰ ਨਹੀਂ। ਝਾੜੂ ਲਗਾਉਣ ਤੋਂ ਪਹਿਲਾਂ 10 ਮਿੰਟ ਪਹਿਲਾਂ ਇਹ ਕੰਮ ਜ਼ਰੂਰ ਕਰ ਲਵੋ। ਸਭ ਤੋਂ ਪਹਿਲਾਂ ਬਾਲਟੀ ਲਓ, ਫਿਰ ਉਸ ਦੇ ਵਿੱਚ ਥੋੜ੍ਹਾ ਜਿਹਾ ਜਲ ਪਾ ਕੇ ਸਾਰੇ ਘਰ ਦੇ ਵਿੱਚ ਛੱਟਾ ਦਿਓ ਅਤੇ ਫਿਰ ਇਸ ਤੋਂ ਬਾਅਦ ਹੀ ਝਾੜੂ ਲਗਾਓ। ਇਸ ਦੇ ਪਿੱਛੇ ਇਹ ਕਾਰਨ ਮੰਨਿਆ ਜਾਂਦਾ ਹੈ ਕਿ ਆਪਣੇ ਘਰ ਦੇ ਮੁੱਖ ਦਰਵਾਜ਼ੇ ਤੋਂ ਹੀ ਨਕਾਰਾਤਮਕ ਘਰ ਦੇ ਵਿੱਚ ਵਾਸ ਕਰਦੀ ਹੈ। ਜੇਕਰ ਆਪਾਂ ਝਾੜੂ ਲਗਾਉਣ ਤੋਂ ਪਹਿਲਾਂ ਹੀ ਇਹ ਕੰਮ ਕਰ ਲਵਾਂਗੇ ਤਾਂ ਸਾਡੇ ਘਰ ਖੁਸ਼ੀਆਂ ਹੀ ਖੁਸ਼ੀਆਂ ਆਉਣਗੀਆਂ। ਜਿਸ ਘਰ ਦੇ ਵਿੱਚ ਇਹ ਕੰਮ ਰੋਜ਼ਾਨਾ ਕੀਤਾ ਜਾਂਦਾ ਹੈ, ਉੱਥੇ ਸਕਾਰਾਤਮਕ ਤਾਕਤਾਂ ਦਾ ਵਾਸ ਹੁੰਦਾ ਹੈ, ਉੱਥੇ ਕਦੇ ਵੀ ਪੈਸੇ ਦੀ ਕਮੀ ਨਹੀਂ ਰਹਿੰਦੀ। ਪੋਚਾ ਲਗਾਉਣ ਤੋਂ ਪਹਿਲਾਂ ਨਿੰਮ ਦੇ ਕੁਝ ਪੱਤੇ ਪਾਣੀ ਵਿੱਚ ਉਬਾਲ ਲਓ, ਫਿਰ ਉਸ ਨਿੰਮ ਦੇ ਪਾਣੀ ਨੂੰ ਛਾਣ ਕੇ ਉਸ ਪਾਣੀ ਨਾਲ ਘਰ ਦੇ ਵਿੱਚ ਪੋਚਾ ਲਗਾਓ। ਇਸ ਦੇ ਵਿੱਚ ਘਰ ਵਿੱਚ ਨੈਗੇਟਿਵ ਸ਼ਕਤੀਆਂ ਦਾ ਖਾਤਮਾ ਹੋਵੇਗਾ ਅਤੇ ਪੋਜ਼ੀਟਿਵ ਸ਼ਕਤੀਆਂ ਦਾ ਵਾਸ ਹੋਵੇਗਾ, ਜਿਸ ਨਾਲ ਘਰ ਵਿੱਚ ਕਲੇ ਕਲੇਸ਼ ਹਮੇਸ਼ਾ ਲਈ ਖਤਮ ਹੋ ਜਾਵੇਗੀ ਅਤੇ ਉੱਥੇ ਸਿਰਫ ਵਾਹਿਗੁਰੂ ਪਰਮਾਤਮਾ ਦਾ ਨਾਮ ਹੀ ਵਾਸ ਕਰੇਗਾ। ਸੰਗਤ ਜੀ, ਜਦੋਂ ਆਪਾਂ gurbani ਪੜ੍ਹਦੇ ਹਾਂ ਤਾਂ ਉਸ ਦੇ ਵਿੱਚ ਇੱਕ ਪੰਕਤੀ ਆਉਂਦੀ ਹੈ, ਮਨ ਮੈਲਾ ਸਭ ਕਿਛ ਮੈਲਾ, ਤਨ ਧੋਤੇ ਮਨ ਅੱਛਾ ਹੋਏ। ਗੁਰਮਤਿ ਦੇ ਵਿੱਚ ਵਾਹਿਗੁਰੂ ਦੇ ਨਾਮ ਦੀ ਤਾਕਤ ਨੂੰ ਮੁੱਖ ਰੱਖਿਆ ਗਿਆ ਹੈ। ਬੀਬੀਆਂ ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਘਰ ਦੀ ਸਫਾਈ ਕਰਨ। ਜੇ ਅਸੀਂ ਨਾਲ ਹੀ ਨਾਲ ਵਾਹਿਗੁਰੂ ਕਹਿ ਲਈਏ ਤਾਂ ਸਾਡੇ ਮਨ ਤੇ ਜੰਮੀ ਹੋਈ ਵਿਕਾਰਾਂ ਦੀ ਮੈਲ ਵੀ ਸਾਫ਼ ਹੋ ਜਾਂਦੀ ਹੈ। ਇਸ ਲਈ ਮੇਰੀਆਂ ਭੈਣਾਂ ਜਦੋਂ ਵੀ ਘਰ ਦੀ ਸਫਾਈ ਕਰਦੀਆਂ ਨੇ, ਨਾਲ ਹੀ ਨਾਲ ਵਾਹਿਗੁਰੂ ਜੀ ਦਾ ਜਾਪ ਕਰੋ ਤੇ ਘਰ ਦੀ ਗੰਦਗੀ ਦੇ ਨਾਲ ਨਾਲ ਸਾਡੇ ਮਨ ਦੀ ਗੰਦਗੀ ਵੀ ਸਾਫ਼ ਹੋ ਜਾਂਦੀ ਹੈ। ਜਿਨ੍ਹਾਂ ਨੂੰ ਜਪਜੀ ਸਾਹਿਬ ਜੀ ਦੀ ਬਾਣੀ ਆਉਂਦੀ ਹੈ, ਉਹ ਜਪਜੀ ਸਾਹਿਬ ਜੀ ਦੀ ਬਾਣੀ ਪੜ੍ਹ ਲਿਆ ਕਰੋ। ਜਿਨ੍ਹਾਂ ਨੂੰ Chaupai sahib ਜੀ ਦਾ ਪਾਠ ਜ਼ੁਬਾਨੀ ਯਾਦ ਹੈ, ਉਹ Chaupai sahib ਜੀ ਦਾ ਪਾਠ ਕਰ ਲਿਆ ਕਰੋ। ਜਿਨ੍ਹਾਂ ਨੇ mool mantar ਜੀ ਦਾ ਪਾਠ ਕਰਨਾ ਹੋਵੇ, ਉਹ mool mantar ਦਾ ਜਾਪ ਕਰ ਲੈਣ। ਸਾਧ ਸੰਗਤ ਜੀ, ਕਹਿਣ ਤੋਂ ਭਾਵ ਕਿ ਜੋ ਵੀ ਬਾਣੀ ਤੁਹਾਨੂੰ ਯਾਦ ਹੈ, ਕੰਠ ਹੈ ਬਾਣੀ, ਉਸੇ ਬਾਣੀ ਦਾ ਜਾਪ ਕਰ ਲਓ। ਜੋ ਬਾਣੀ ਤੁਹਾਨੂੰ ਸੌਖੀ ਲੱਗਦੀ ਹੈ, ਉਸ ਦਾ ਜਾਪ ਤੁਸੀਂ ਤੁਸੀਂ ਝਾੜੂ ਲਗਾਉਂਦੇ ਸਮੇਂ ਕਰਨਾ ਹੈ, ਭਾਵ ਕਿ ਵਾਹਿਗੁਰੂ ਦਾ ਨਾਮ ਜਪਣਾ ਹੈ। ਬਾਣੀ ਭਾਵੇਂ ਕੋਈ ਵੀ ਪੜ੍ਹ ਲਵੋ, ਕਿਉਂਕਿ ਇਸ ਨਾਲ ਸਾਡੇ ਮਨ ਦੇ ਵਿਕਾਰ ਦੂਰ ਹੁੰਦੇ ਹਨ ਅਤੇ ਸਾਡੇ ਘਰ ਦੇ ਵਿੱਚੋਂ ਨੈਗੇਟਿਵ ਊਰਜਾ ਬਾਹਰ ਜਾਵੇਗੀ, ਕਲੇ ਕਲੇਸ਼ ਖਤਮ ਹੋ ਜਾਵੇਗਾ, ਕਿਉਂਕਿ ਵਾਹਿਗੁਰੂ ਨਾਮ ਦੀਆਂ ਤਰੰਗਾਂ ਸਾਡੇ ਚਾਰੇ ਪਾਸੇ ਪਸਾਰਾ ਹੋਵੇਗਾ। ਕਿਉਂਕਿ ਸੰਗਤ ਜੀ, ਘਰ ਦਾ ਕੋਈ ਵੀ ਐਸਾ ਕੋਨਾ ਨਹੀਂ ਜਿਸ ਨੂੰ ਅਸੀਂ ਸਾਫ਼ ਨਹੀਂ ਕਰਦੇ। ਤੁਸੀਂ ਇੱਕ ਹਫ਼ਤੇ ਦੇ ਵਿੱਚ ਦੇਖੋ ਕਿ ਘਰ ਦਾ ਵਾਤਾਵਰਣ, ਘਰ ਦਾ ਮਾਹੌਲ ਹੀ ਬਦਲ ਜਾਵੇਗਾ, ਕਿਉਂਕਿ ਘਰ ਦੀਆਂ ਮਾਤਾਵਾਂ, ਭੈਣਾਂ ਨੂੰ ਸਵਰਗ ਅਤੇ ਨਰਕ ਬਣਾਉਂਦੀਆਂ ਹਨ ਅਤੇ ਇੱਕ ਸਿਆਣੀ ਬੀਬੀ ਘਰ ਨੂੰ ਸਾਫ਼ ਸੁਥਰਾ ਰੱਖਦੀ ਹੈ। ਭਾਵੇਂ ਉੱਥੇ ਸੁੱਖ ਸਹੂਲਤਾਂ ਘੱਟ ਹੋਣ ਤਾਂ ਮਨ ਨੂੰ ਭਾਉਂਦਾ ਹੈ, ਅਤੇ ਦੂਜੇ ਪਾਸੇ ਸਾਰੀਆਂ ਸੁੱਖ ਸਹੂਲਤਾਂ ਵੀ ਹੋਣ ਪਰ ਸਿਆਣਪ ਨਾ ਹੋਵੇ ਤਾਂ ਘਰ ਦੇ ਵਿੱਚ ਸਫਾਈ ਨਹੀਂ ਹੁੰਦੀ। ਚਾਰੇ ਪਾਸੇ ਗੰਦਗੀ ਹੀ ਗੰਦਗੀ ਫੈਲੀ ਹੋਵੇ ਤਾਂ ਉਹ ਘਰ ਨਰਕ ਜਾਪਦਾ ਹੈ। ਆਪਣੇ ਸਭ ਦੇ ਘਰਾਂ ਦੇ ਵਿੱਚ ਅਕਸਰ ਹੀ ਜਾਲੇ ਲੱਗ ਜਾਂਦੇ ਹਨ। ਇਹ ਜਾਲੇ ਹਮੇਸ਼ਾ ਇਹੀ ਚਾਹੁੰਦੇ ਹਨ ਘਰ ਦੇ ਵਿੱਚ ਕੋਈ ਬਿਮਾਰ ਪਵੇ, ਮੈਨੂੰ ਬਿਮਾਰ ਦੇਖਦਾ ਰਵੇ। ਇਹ ਘਰ ਵਿੱਚ ਬਿਮਾਰੀਆਂ ਦਾ ਪਸਾਰਾ ਕਰਦਾ ਹੈ, ਇਹ ਉਜਾੜ ਪਾਲਦਾ ਹੈ, ਕਿਉਂਕਿ ਜਿਨ੍ਹਾਂ ਘਰਾਂ ਦੇ ਵਿੱਚ ਕੋਈ ਵਸਦਾ ਨਹੀਂ, ਹਮੇਸ਼ਾ ਉਹਨਾਂ ਘਰਾਂ ਵਿੱਚ ਜਾਲੇ ਲੱਗਦੇ ਨੇ। ਇਸ ਲਈ ਜਾਲਿਆਂ ਨੂੰ ਸਾਫ਼ ਕਰਦੇ ਰਹਿਣਾ ਚਾਹੀਦਾ ਹੈ। ਜਦੋਂ ਆਪਾਂ ਝਾੜੂ ਮਾਂਜਾ ਲਗਾਉਂਦੇ ਹਾਂ ਤਾਂ ਵਾਹਿਗੁਰੂ ਵਾਹਿਗੁਰੂ ਦਾ ਜਾਪ ਜ਼ਰੂਰ ਕਰੋ, ਤਾਂ ਘਰ ਦੀ ਗੰਦਗੀ ਦਾ ਆਪਣਾ ਝਾੜੂ ਬਾਹਰ ਕੱਢੀ ਹੀ ਜਾਂਦਾ ਹੈ ਅਤੇ ਜੋ ਮਨ ਦੀ ਮੈਲ ਹੈ ਉਹ ਵੀ ਬਾਹਰ ਨਿਕਲ ਜਾਵੇਗੀ। ਹਉਮੈ ਹੰਕਾਰ ਦੀ ਭਾਵਨਾ ਦੂਰ ਹੋਵੇਗੀ ਅਤੇ ਪ੍ਰੇਮ ਪਿਆਰ ਘਰ ਦੇ ਵਿੱਚ ਵਾਸ ਕਰੇਗਾ। ਅਸੀਂ ਅਕਸਰ ਹੀ ਸੰਗਤ 'ਚ ਕਹਿੰਦੇ ਹਾਂ ਕਿ ਸਾਡੇ ਘਰ ਦੇ ਵਿੱਚ ਬਰਕਤ ਨਹੀਂ ਟਿਕਦੀ। ਇਹ ਸਭ ਨੈਗੇਟਿਵ ਊਰਜਾ ਅਸੀਂ ਆਪਣੇ ਆਪ ਹੀ ਫੈਲਾ ਰਹੇ ਹਾਂ। ਜਦ ਹਰ ਪਾਸੇ ਵਾਹਿਗੁਰੂ ਦਾ ਨਾਮ ਜਪਿਆ ਹੋਵੇਗਾ ਤਾਂ ਬਰਕਤ ਘਰ ਦੇ ਵਿੱਚ ਆਪਣੇ ਆਪ ਆਵੇਗੀ। ਕਈ ਲੋਕ ਅਕਸਰ ਹੀ ਕਹਿੰਦੇ ਹਨ ਕਿ ਸਾਡੇ ਤਾਂ ਬੱਚੇ ਸਾਡੇ ਆਖੇ ਨਹੀਂ ਲੱਗਦੇ, ਕਹਿਣੇ ਤੋਂ ਬਾਹਰ ਹਨ, ਸਾਡਾ ਕਹਿਣਾ ਨਹੀਂ ਮੰਨਦੇ। ਸੰਗਤ ਜੀ, ਇਹੋ ਜਿਹਾ ਮਾਹੌਲ ਅਸੀਂ ਆਪਣੇ ਘਰ ਦੇ ਵਿੱਚ ਬਣਾਇਆ ਹੋਇਆ ਹੈ। ਜਦੋਂ ਆਪਾਂ ਵਾਹਿਗੁਰੂ ਦਾ ਨਾਮ ਜਪਣਾ ਸ਼ੁਰੂ ਕਰਾਂਗੇ ਤਾਂ ਸਾਡੇ ਬੱਚੇ ਵੀ ਵਾਹਿਗੁਰੂ ਦੇ ਨਾਮ ਨਾਲ ਚੱਲਣਗੇ। ਇੱਕ ਪੁਰਾਣੀ ਕਹਾਵਤ ਹੈ, ਖਰਬੂਜੇ ਨੂੰ ਦੇਖ ਕੇ ਹੀ ਖਰਬੂਜਾ ਰੰਗ ਬਦਲਦਾ ਹੈ। ਜਦੋਂ ਘਰ ਦਾ ਇੱਕ ਜੀਅ ਬਾਣੀ ਪੜ੍ਹਨ ਲੱਗ ਜਾਵੇ ਤਾਂ ਘਰ ਦਾ ਮਾਹੌਲ ਇਹੋ ਜਿਹਾ ਹੋਣ ਲੱਗ ਜਾਵੇਗਾ ਕਿ ਬਾਕੀ ਸਾਰੇ ਜੀਅ ਵੀ ਬਾਣੀ ਪੜ੍ਹਨ ਲੱਗ ਜਾਣਗੇ। ਸਾਧ ਸੰਗਤ ਜੀ, ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।